ਦ ਪ੍ਰੈੱਸ ਕਲੱਬ ਆਫ ਅੰਮ੍ਰਿਤਸਰ ਵੱਲੋਂ ਪ੍ਰੈੱਸ ਕਲੱਬ ਨਿਊ ਅੰਮ੍ਰਿਤਸਰ ਵਿਖੇ ਪੱਤਰਕਾਰਾਂ ਦੇ ਆਈ.ਡੀ. ਕਾਰਡ ਵੰਡ ਸਮਾਗਮ 'ਚ ਅੰਮ੍ਰਿਤਸਰ ਦਿਹਾਤੀ ਦੇ SSP ਚਰਨਜੀਤ ਸਿੰਘ ਆਈਪੀਐਸ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ। ਇਸ ਮੌਕੇ ਤੇ SSP ਨੇ ਕਿਹਾ ਕਿ ਪ੍ਰੈੱਸ ਕਲੱਬ ਨੂੰ ਇਸ ਥਾਂ ਤੇ ਸਟੈਂਡ ਕਰਨ ਪਿੱਛੇ ਬਹੁਤ ਮਿਹਨਤ ਅਤੇ ਜਦੋਜਹਿਦ ਕੀਤੀ ਗਈ ਹੈ ਅਤੇ ਉਹ ਇੱਥੇ ਆ ਕੇ ਮਾਣ ਮਹਿਸੂਸ ਕਰ ਰਹੇ ਹਨ। ਉਹਨਾਂ ਨੇ ਕਿਹਾ ਕਿ ਉਹ ਪੱਤਰਕਾਰਾਂ ਨੂੰ ਹਮੇਸ਼ਾ ਹੀ ਸਹਿਯੋਗ ਦਿੰਦੇ ਰਹਿਣਗੇ। ਇਸ ਮੌਕੇ ਤੇ ਪ੍ਰੈੱਸ ਕਲੱਬ ਦੇ ਪ੍ਰਧਾਨ ਰਜੇਸ਼ ਗਿੱਲ, ਸੀਨੀਅਰ ਮੀਤ ਪ੍ਰਧਾਨ ਜਸਵੰਤ ਸਿੰਘ ਜੱਸ ਅਤੇ ਕੈਸ਼ੀਅਰ ਕਮਲ ਪਹਿਲਵਾਨ ਤੋਂ ਇਲਾਵਾ ਜ਼ਿਲ੍ਹੇ ਭਰ ਤੋਂ ਆਏ ਸੀਨੀਅਰ ਪੱਤਰਕਾਰਾਂ ਨੇ ਮੁੱਖ ਮਹਿਮਾਨ ਦਾ ਸਵਾਗਤ ਕੀਤਾ। ਪ੍ਰਧਾਨ ਰਜੇਸ਼ ਗਿੱਲ ਨੇ ਮੁੱਖ ਮਹਿਮਾਨ ਨੂੰ ਪ੍ਰੈੱਸ ਕਲੱਬ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ ਅਤੇ ਸੀਨੀਅਰ ਮੀਤ ਪ੍ਰਧਾਨ ਜਸਵੰਤ ਸਿੰਘ ਨੇ ਆਗਾਮੀ ਯੋਜਨਾ ਬਾਰੇ ਚਾਨਣਾ ਪਾਇਆ।
ਤੇ ਆਪ ਜੀ ਨੇ ਮੈਨੂੰ ਇੱਥੇ ਇੱਕ ਬਤੌਰ ਮੁੱਖ ਮਹਿਮਾਨ ਸੱਦਿਆ, ਉਸ ਦੇ ਨਾਲ ਹੀ ਜਿਹੜੇ ਆਪਣੇ ਮੈਂਬਰਸ਼ਿਪ ਦੇ ਕਾਰਡਸ ਨੇ ਇੰਡੀਵਿਜੂਅਲ ਮੈਂਬਰਸ ਦੇ, ਉਹ ਸਾਰਿਆਂ ਨੂੰ ਡਿਸਟ੍ਰੀਬਿਊਟ ਕਰਵਾਏ। ਇਹ ਮੇਰੇ ਲਈ ਬੜੇ ਮਾਣ ਵਾਲੀ ਗੱਲ ਹੈ। ਜਿੱਥੋਂ ਤੱਕ ਪੱਤਰਕਾਰਤਾ ਦਾ ਸਵਾਲ ਹੈ, ਜਰਨਲਿਜ਼ਮ ਦਾ ਸਵਾਲ ਹੈ, ਰਿਪੋਰਟਿੰਗ ਦਾ ਸਵਾਲ ਹੈ, ਇਹ ਡੈਮੋਕ੍ਰੇਸੀ ਦਾ ਜਿਹਨੂੰ ਚੌਥਾ ਥੰਮ੍ਹ ਕਹਿੰਦੇ ਆ, ਇਹ ਉਹਦਾ ਅੱਜ ਇੱਥੇ ਆਫਿਸ ਹੈ, ਜਿੱਥੇ ਮੈਨੂੰ ਆ ਕੇ ਬੜਾ ਮਾਣ ਮਹਿਸੂਸ ਹੋ ਰਿਹਾ ਹੈ। ਜਿਵੇਂ ਚੇਅਰਮੈਨ ਸਾਹਿਬ ਨੇ ਦੱਸਿਆ ਕਿ 2011 ਚ ਇਹ ਜਿਹੜਾ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਤੇ ਕਿਸ ਤਰੀਕੇ ਦੇ ਨਾਲ ਇਹਦੇ ਵਾਸਤੇ ਇਹਨਾਂ ਨੇ ਜੱਦੋ-ਜਹਿਦ ਵੀ ਕੀਤੀ ਹੋਣੀ ਹੈ। ਇਹ ਸਾਰਾ ਜਗ੍ਹਾ ਲਈ, ਉਸ ਤੋਂ ਬਾਅਦ ਇਹਨੂੰ ਬਣਾਇਆ ਗਿਆ, ਕਿਵੇਂ ਇਹਦੀ ਮੇਨਟੇਨੈਂਸ ਵਾਸਤੇ ਆਪਾਂ ਡੇ ਟੂ ਡੇ ਸਟਰਗਲ ਵੀ ਕੀਤੀ ਹੈ। ਉਹ ਸਾਰੀ ਸਟਰਗਲ ਦੇ ਬਾਵਜੂਦ ਆਪਾਂ ਇੱਥੇ ਅੱਜ ਬੈਠੇ ਹਾਂ ਤੇ ਅੱਜ ਆਪਾਂ ਇੱਥੇ ਬੈਠੇ ਹਾਂ, ਇਹ ਇਸ ਚੀਜ਼ ਦਾ ਜਿਹੜਾ ਹੈ ਪ੍ਰਮਾਣ ਹੈ ਕਿ ਆਪਾਂ ਬੜੀ ਮਿਹਨਤ ਕੀਤੀ ਹੈ, ਇਸ ਸਾਰੀ ਇੰਸਟੀਟਿਊਸ਼ਨ ਨੂੰ ਖੜ੍ਹਾ ਕੀਤਾ ਹੈ। ਇਹ ਅੱਜ ਜਿਹੜਾ ਇੱਕ ਇੰਸਟੀਟਿਊਸ਼ਨ ਜਿਹੜਾ ਅੱਜ ਇੱਥੇ ਖੜ੍ਹਾ ਹੋਇਆ ਹੈ, ਇਹ ਸਾਰੇ ਮੈਂਬਰ ਸਾਹਿਬਾਨਾਂ ਦੀ ਇੰਡੀਵਿਜੂਅਲ ਤੇ ਐਜ਼ ਐਸੋਸੀਏਸ਼ਨ ਜਿਹੜੀ ਸਾਰੀ ਤੁਹਾਡੀ ਇਹ ਮਿਹਨਤ ਹੈ, ਉਹਦੇ ਸਦਕਾ ਇਹ ਹੋਇਆ ਹੈ। ਇਹ ਸਾਰੀ ਚੀਜ਼ਾਂ ਦੇ ਵਿੱਚ ਅੱਜ ਇੱਥੇ ਆ ਕੇ ਮੈਨੂੰ ਬੜਾ ਮਾਣ ਮਹਿਸੂਸ ਹੋ ਰਿਹਾ ਹੈ ਤੇ ਮੈਂ ਆਸ ਕਰਦਾ ਕਿ ਆਪਾਂ ਨੀਅਰ ਫਿਊਚਰ 'ਚ ਵੀ ਐਸੇ ਤਰੀਕੇ ਨਾਲ ਮਿਲਦੇ ਰਹਾਂਗੇ। ਤੇ ਜਿਵੇਂ ਪੁਲਿਸ ਦੀ ਗੱਲ ਤੁਸੀਂ ਕੀਤੀ ਹੈ, ਪੁਲਿਸ ਦਾ ਤੇ ਪੱਤਰਕਾਰ ਦਾ ਇੱਕ ਬੜਾ ਜਿਹੜਾ ਨਹੁੰ ਮਾਸ ਦਾ ਰਿਸ਼ਤਾ ਹੁੰਦਾ ਹੈ। ਕਈ ਵਾਰ ਅਸੀਂ ਵੀ ਲੈ ਜਾਂਦੇ ਹਾਂ ਕਿ ਹਾਂਜੀ, ਸਾਡੇ ਖਿਲਾਫ ਬੜੀ ਖਬਰ ਉਲਟ ਲੱਗੀ ਹੈ ਜੀ, ਜਿਹਨੂੰ ਪੰਜਾਬੀ 'ਚ ਕਹਿੰਦੇ ਉਲਟ ਖਬਰ ਲਗਾਤੀ। ਪਰ ਮੇਰੇ ਮੁਤਾਬਕ ਚਲੋ ਉਲਟ ਖਬਰ ਲੱਗ ਜਾਂਦੀ ਹੈ, ਉਹਦੇ ਚੋਂ ਵੀ ਪੋਜ਼ਿਟਿਵ ਲੈਣਾ ਚਾਹੀਦਾ ਆਪਾਂ ਨੂੰ। ਤੇ ਜੇ ਸਾਡੇ ਲਈ ਵਾਕਈ ਸਿੱਖਣ ਦੀ ਕੋਈ ਉਹਦੇ ਵਿੱਚ ਗੱਲ ਹੈਗੀ ਹੈ, ਕੋਰਸ ਕਰੈਕਸ਼ਨ ਜਿਹਨੂੰ ਕਹਿੰਦੇ, ਕੋਰਸ ਕਰੈਕਸ਼ਨ ਦੀ ਕੋਈ ਲੋੜ ਹੈਗੀ ਹੈ, ਤਾਂ ਅਸੀਂ ਉਸ ਚੀਜ਼ ਤੋਂ ਮੁਨਕਰ ਨਹੀਂ ਕਿ ਸਾਨੂੰ ਆਪਣਾ ਜਿਹੜਾ ਹੈ ਕੋਈ ਵੀ ਜਿਹੜਾ ਰਾਹ ਹੈ ਉਹ ਠੀਕ ਕਰਨ ਦੀ ਜਿੱਥੇ ਲੋੜ ਹੈ ਕਰ ਲੈਣਾ ਚਾਹੀਦਾ। ਪਰ ਉੱਥੇ ਕਈ ਵਾਰ ਮੈਨੂੰ ਇਹ ਵੀ ਲੱਗਦਾ ਹੈ ਕਿ ਡੇ ਟੂ ਡੇ ਇੰਟਰੈਕਸ਼ਨ ਵਿੱਚ ਕਿਸੇ ਦੇ ਨਾਲ ਸਾਡਾ ਕੋਈ ਨਾ ਕੋਈ ਟਕਰਾਅ ਵੀ ਹੋ ਜਾਂਦਾ ਹੈ। ਤਕਰਾਰ ਦੇ ਦੌਰਾਨ ਇੱਕ ਮਿਸਅੰਡਰਸਟੈਂਡਿੰਗ ਜਿਹੜੀ ਹੈ ਉਹ ਖੜ੍ਹੀ ਹੋ ਜਾਂਦੀ ਹੈ, ਜਿਹਨੂੰ ਟਾਈਮ ਰਹਿੰਦੇ ਉਹਨੂੰ ਕਲੀਅਰ ਕਰ ਲੈਣਾ ਚਾਹੀਦਾ, ਕਿਉਂਕਿ ਅਸੀਂ ਕੋਈ ਅੱਜ ਨਹੀਂ, ਕੱਲ੍ਹ ਨਹੀਂ, ਅਸੀਂ ਸਦਾ ਲਈ ਇੱਕ ਦੂਜੇ ਦੇ ਨਾਲ ਜਿਹੜਾ ਹੈ ਰਲ ਕੇ ਚੱਲਣਾ ਹੈ। ਸੋ ਇਹ ਜਿਹੜਾ ਕੋਆਰਡੀਨੇਟਡ ਐਫਰਟ ਹੁੰਦਾ ਹੈ ਪੁਲਿਸ ਦਾ ਤੇ ਪੱਤਰਕਾਰ ਦਾ, ਤੇ ਇਹ ਸਾਰੀ ਜਿਹੜੀ ਪੱਤਰਕਾਰਤਾ ਚੱਲਦੀ ਹੈ, ਉਹਦੇ ਨਾਲ ਸਮਾਜ ਕਲਿਆਣ ਤੇ ਸਮਾਜ ਦੇ ਵਿੱਚ ਨਵੀਂ ਸੇਧ ਦੇਣ ਦਾ ਕੰਮ ਇਹ ਸਾਰੀ ਪ੍ਰੋਸੈਸ ਕਰਦੀ ਹੈ। ਤੇ ਮੈਂ ਅੰਤ ਦੇ ਵਿੱਚ ਇਹੀ ਕਹਾਂਗਾ ਕਿ ਅੱਜ ਤੁਸੀਂ ਮੈਨੂੰ ਇੱਥੇ ਸੱਦਿਆ, ਤੁਹਾਡੇ ਸਭ ਦੇ ਦਰਸ਼ਨ ਮੈਨੂੰ ਹੋਏ, ਆਪਾਂ ਇੱਕ ਵਧੀਆ ਢੰਗ ਤੇ ਮਾਹੌਲ ਦੇ ਵਿੱਚ ਮਿਲੇ ਹਾਂ, ਤੇ ਇਹ ਸਭ ਦੇ ਲਈ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਤੇ ਆਸ ਕਰਦਾ ਕਿ ਆਪਾਂ ਅੱਗੇ ਵੀ ਨੀਅਰ ਫਿਊਚਰ 'ਚ ਇਸ ਤਰੀਕੇ ਨਾਲ ਆਪਾਂ ਮਿਲਦੇ ਰਵਾਂਗੇ। Thank you.
ਜੇ ਅਸੀਂ ਜ਼ਿਲ੍ਹੇ ਭਰ ਦੇ ਆਪਣੇ ਪੱਤਰਕਾਰ ਭੈਣ ਭਰਾ ਜਿਹੜੇ ਆ, ਹਨਾ, ਉਹਨਾਂ ਦੀ ਗੱਲ ਕਰੀਏ ਤਾਂ ਉਹਨਾਂ ਦੀ ਸੰਖਿਆ ਤੁਸੀਂ ਦੇਖੋ ਕਿੰਨੀ ਵੱਡੀ ਆ, ਤੇ ਇਹਨੂੰ ਸਾਰੇ ਆਪਣਾ ਸਮਝਣ। ਜਥੇਬੰਦੀਆਂ ਆਪਾਂ ਇੱਕ ਪਾਸੇ ਕਰ ਦਈਏ, ਹਨਾ, ਪਾਰਟੀਆਂ ਆਪਾਂ ਇੱਕ ਪਾਸੇ ਕਰ ਦਈਏ, ਉਹਨਾਂ ਦੀ ਮੇਰੇ ਖਿਆਲ 'ਚ ਕੋਈ ਅਹਿਮੀਅਤ ਉੱਥੇ ਨਹੀਂ ਰਹਿ ਜਾਂਦੀ ਜਦੋਂ ਆਪਾਂ ਪ੍ਰੈੱਸ ਕਲੱਬ ਦੀ ਗੱਲ ਕਰਦੇ ਹਾਂ। ਮੈਨੂੰ ਯਾਦ ਹੈ ਕਿ ਜਦੋਂ ਇਹ ਪ੍ਰੈੱਸ ਕਲੱਬ ਬਣਿਆ ਸੀਗਾ, ਉਦੋਂ ਛੇ-ਸੱਤ ਜਥੇਬੰਦੀਆਂ ਸੀ। ਉਹ ਸਾਰੀਆਂ ਛੇ-ਸੱਤ ਜਥੇਬੰਦੀਆਂ ਜਿਹੜੀਆਂ ਸੀ, ਉਹਨਾਂ ਨੇ ਆਪਣੀਆਂ ਜਥੇਬੰਦੀਆਂ ਭੰਗ ਕਰਤੀਆਂ। ਸਿਰਫ ਇੱਕ ਰਹਿ ਗਈ ਸੀ, ਜਿਹੜੀ ਹੈਗੀ ਤੁਹਾਨੂੰ ਵੀ ਪਤਾ। ਬਾਕੀ ਸਾਰਿਆਂ ਨੇ ਆਪਣੀਆਂ ਜਥੇਬੰਦੀਆਂ ਭੰਗ ਕਰਕੇ ਉਹਨਾਂ ਨੇ ਕਿਹਾ ਜੀ ਅਸੀਂ ਪ੍ਰੈੱਸ ਕਲੱਬ ਦੇ ਵਿੱਚ ਆਪਣੇ ਆਪ ਨੂੰ ਮਰਜ ਕਰਦੇ ਹਾਂ ਤੇ ਅਸੀਂ ਜੋ ਕੁਝ ਕਰਾਂਗੇ ਪ੍ਰੈੱਸ ਕਲੱਬ ਵਾਸਤੇ ਕਰਾਂਗੇ, ਉਹਦੇ ਵਾਸਤੇ ਰਵਾਂਗੇ। ਚਲੋ ਫਿਰ ਵੀ ਮੈਂ ਕਹਿੰਦਾ ਠੀਕ ਹੈ, ਆਪਣੀਆਂ ਬਣਾਈ ਰੱਖੋ ਜਥੇਬੰਦੀਆਂ, ਕੋਈ ਗੱਲ ਨਹੀਂ ਹੈ। ਪਰਸੋਂ ਜਦੋਂ ਅਸੀਂ ਪਹਿਲਾਂ ਤਾਂ ਸੀਪੀ ਸਾਹਿਬ ਨਾਲ ਗੱਲ ਕੀਤੀ। ਹੁਣ ਇੱਥੇ ਕੀ ਆ ਕਿ ਜਦੋਂ ਕਿਸੇ ਆਫੀਸਰ ਨਾਲ ਗੱਲ ਕਰਦੇ ਆ, ਥੋੜ੍ਹਾ ਜਿਹਾ ਉਹਨਾਂ ਨੂੰ ਲੱਗਦਾ ਯਾਰ ਇਹ ਯੂਨਾਈਟਿਡ ਨਹੀਂ ਹੈਗੇ, ਯਾਰ ਇਹ ਇੱਦਾਂ ਵਾ, ਇਹ ਵਾ, ਹਨਾ। ਖੈਰ, ਉਹ ਯੂਨਿਟੀ ਤੇ ਜ਼ਿੰਦਗੀ ਭਰ ਕਦੇ ਵੀ ਨਹੀਂ ਬਣ ਸਕਦੀ ਕਿਤੇ। ਉਹਦਾ ਸਿਰਫ ਇੱਕੋ ਪ੍ਰੋਸੈਸ ਹੈ, ਇਲੈਕਸ਼ਨ। ਇਲੈਕਸ਼ਨ ਹੁੰਦੇ ਨੇ, ਇਲੈਕਸ਼ਨ ਹੀ ਕਰਦੇ ਆ, ਆਪੋਜੀਸ਼ਨ ਰਹਿਣੀ ਰਹਿਣੀ, ਉਹ ਰਹਿੰਦੀ ਆ। ਜੇ ਕਿਸੇ ਦੇ ਮਾਈਂਡ ਦੇ ਵਿੱਚ ਜੇ ਇਹ ਗੱਲ ਆਉਂਦੀ ਆ, ਉਸ ਨੂੰ ਦੂਰ ਕਰਨਾ ਵੀ ਸਾਡਾ ਫਰਜ਼ ਹੈ। ਮੇਰਾ ਨਹੀਂ, ਜਸ ਭਾਈ ਦਾ ਨਹੀਂ, ਇਹਨਾਂ ਦਾ ਨਹੀਂ, ਕਿਸੇ ਦਾ ਨਹੀਂ, ਸਾਡਾ ਇਕੱਲੇ ਇਕੱਲੇ ਦਾ ਫਰਜ਼ ਆ ਕਿ ਉਸ ਨੂੰ ਆਪਾਂ ਦੂਰ ਕਰੀਏ। ਉਹਨਾਂ ਨੂੰ ਇਹ ਦੱਸੀਏ ਕਿ ਜੀ ਆਹ ਇੱਕ ਯੂਨਾਈਟਿਡ ਫੋਰਮ ਹੈ ਔਰ ਇਸ ਫੋਰਮ ਤੇ ਆਪਾਂ ਸਾਰੇ ਇਕੱਠੇ ਹੀ ਆ, ਭਾਵੇਂ ਸਾਡੀ ਕੋਈ ਜਥੇਬੰਦੀ ਵੱਖਰੀ ਹੈਗੀ ਜਾਂ ਨਹੀਂ ਹੈਗੀ, ਪਰ ਆਹ ਜਿਹੜਾ ਫੋਰਮ ਹੈ, ਇਹ ਤੇ ਆਪਾਂ ਇਕੱਠੇ ਹੀ ਆ, ਕਿਉਂਕਿ ਇਹ ਇੱਕ ਸਾਂਝਾ ਘਰ ਹੈ ਸਾਡਾ। ਇਹ ਥੋੜ੍ਹੀ ਜਿਹੀ ਮੁਸ਼ਕਲ ਮਹਿਸੂਸ ਹੁੰਦੀ ਹੈ ਤੁਹਾਨੂੰ ਵੀ ਸਾਰਿਆਂ ਨੂੰ, ਕਿਤੇ ਨਾ ਕਿਤੇ ਇਹ ਗੱਲ ਜਿਹੜੀ ਆ ਮਹਿਸੂਸ ਹੁੰਦੀ ਹੈ ਕਿ ਕਿਤੇ ਨਾ ਕਿਤੇ ਯਾਰ ਆਹ ਚੀਜ਼ ਹੈ ਜਿਹੜੀ ਹੈ ਨਾ, ਆਪਾਂ ਜੇ ਅਸੀਂ ਮਹਿਸੂਸ ਕਰ ਰਹੇ ਹਾਂ। ਮੈਨੂੰ ਇਹ ਦੇਖ ਕੇ ਸਾਰੇ ਜਿੰਨੇ ਵੀ ਤੁਸੀਂ ਇੱਥੇ ਆਏ ਹੋ, ਭਰਾ ਇੱਥੇ ਪਹੁੰਚੇ ਹੋ, ਹਨਾ, ਇਹ ਦੇਖ ਕੇ ਮੈਨੂੰ ਦਿਲੋਂ ਖੁਸ਼ੀ ਹੋ ਰਹੀ ਹੈ ਕਿ ਐਟਲੀਸਟ ਤੁਸੀਂ ਸਾਰੇ ਇਹਨੂੰ ਆਪਣਾ ਘਰ ਸਮਝਦੇ ਹੋ ਤੇ ਤਦ ਤੁਸੀਂ ਸਾਰੇ ਕੰਮ ਰੁਝੇਵੇਂ ਛੱਡ ਕੇ ਆਏ ਹੋ। ਤੇ ਮੈਂ ਤੁਹਾਡੇ ਸਾਰਿਆਂ ਵਾਸਤੇ ਜਿਹੜਾ ਨਾ ਇੱਕ ਵਾਰੀ ਚੀਅਰਸ ਕਰਨਾ ਚਾਹਾਂਗਾ। ਤੇ ਇਸ ਕਰਕੇ ਬੇਨਤੀ ਇਹ ਆ ਕਿ ਆਪਾਂ ਗਾਂਹ ਤੋਂ ਗਾਂਹ ਆਪਣੇ ਜਿਹੜੇ ਸਾਥੀ ਆ, ਉਹਨਾਂ ਨੂੰ ਵੀ ਮੋਬਿਲਾਈਜ਼ ਕਰੀਏ। ਜੇ ਤੁਹਾਨੂੰ ਲੱਗਦਾ ਕਿ ਆਪਾਂ ਇਹਨੂੰ ਸੰਡੇ ਦੇ ਵਾਲੇ ਦਿਨ ਰੱਖਿਆ ਕਰੀਏ ਇਵੈਂਟ, ਆਪਾਂ ਸੰਡੇ ਵਾਲੇ ਦਿਨ ਹੀ ਰੱਖਿਆ ਕਰਾਂਗੇ। ਜੇ ਤੁਹਾਨੂੰ ਲੱਗਦਾ ਕੋਈ ਵੀ ਆ ਮੰਡੇ ਨੂੰ ਜਾਂ ਹੋਰ ਵਰਕਿੰਗ ਡੇ ਤੇ ਆਪਾਂ ਨਹੀਂ ਪਹੁੰਚ ਸਕਦੇ, ਤੇ ਆਪਾਂ ਸੰਡੇ ਵਾਲੇ ਦਿਨ ਇਵੈਂਟ ਰੱਖ ਲਿਆ ਕਰਾਂਗੇ ਕੋਈ। ਦੇਖੋ, ਜਦੋਂ ਆਣਾ ਹੁੰਦਾ ਸਾਰਿਆਂ ਨੇ, ਸਾਡਾ ਜਿਹੜਾ ਫਰਜ਼ ਬਣਦਾ, ਅਸੀਂ ਪ੍ਰਬੰਧ ਵੀ ਕਰਨੇ ਹੁੰਦੇ ਫਿਰ, ਹਨਾ? ਪ੍ਰਬੰਧ ਕਰਨੇ, ਚਾਹ ਪਾਣੀ ਜੋ ਵੀ ਆ, ਜੋ ਸਾਡੀ ਹੌਸਪਿਟੈਲਿਟੀ ਆ, ਉਹ ਕਰਨੀ ਹੁੰਦੀ ਆ। ਤੇ ਜੇ ਸਾਨੂੰ ਪਤਾ ਹੈ ਕਿ ਸਾਡੇ ਭਰਾ ਜਿਹੜੇ ਹੁੰਮ ਹੁਮਾ ਕੇ ਪਹੁੰਚਣੇ ਨੇ, ਤੇ ਫਿਰ ਆਪਾਂ ਉਸੇ ਤਰੀਕੇ ਨਾਲ ਰੱਖਿਆ ਕਰੀਏ ਇੰਤਜ਼ਾਮ ਕਿ ਸਾਡੇ ਭਰਾ ਸਾਰੇ ਪਹੁੰਚਣੇ ਨੇ, ਆਪਾਂ ਉਹਨਾਂ ਵਾਸਤੇ ਆਹ ਸਿਸਟਮ ਤਿਆਰ ਕਰਨੇ ਨੇ, ਆਹ ਸਾਰਾ ਕਰਕੇ ਰੱਖਣਾ, ਜੋ ਕਿ ਸਾਡੀ ਜ਼ਿੰਮੇਵਾਰੀ ਬਣਦੀ ਆ, ਕਿਉਂਕਿ ਜ਼ਿੰਮੇਵਾਰੀ ਵੀ ਤੁਸੀਂ ਦਿੱਤੀ ਆ। ਦੂਸਰੀ ਗੱਲ ਜਿਹੜੀ ਕਾਰਡਸ ਦੀ ਗੱਲ ਆ, ਕਾਰਡ ਆਪਾਂ ਸਾਡੇ ਬਣ ਕੇ ਬਿਲਕੁਲ ਤਿਆਰ ਹੋ ਚੁੱਕੇ ਨੇ ਔਰ ਉਹਦੇ ਵਿੱਚ ਕੁਝ ਲੋਕਾਂ ਦੇ, ਉਹਨਾਂ ਦੇ ਵੀ ਕਾਰਡ ਜਿਹੜੇ ਆ, ਜਿਨ੍ਹਾਂ ਦੇ ਫਾਰਮ ਆ ਗਏ ਸੀ, ਕਿਉਂਕਿ ਉਹਨਾਂ ਨੇ ਡਾਊਨਲੋਡ ਕਰ ਲਏ ਸਾਰੇ ਫਾਰਮਸ ਜਿਹੜੀ ਮੇਲ ਦੇ ਵਿੱਚ ਆਏ ਸੀ। ਮਤਲਬ ਉਹ ਬਾਅਦ ਚੋਂ ਫਿਰ ਚੈੱਕ ਕੀਤਾ ਜਦੋਂ ਕਈਆਂ ਦੀ ਫੀਸ ਨਹੀਂ ਸੀ ਪਹੁੰਚੀ, ਪਰ ਉਹਨਾਂ ਦੇ ਕਾਰਡ ਬਣ ਗਏ ਆ। ਖੈਰ, ਉਹ ਜਿਹੜੀ ਆ ਕਈ ਤੇ ਹੈਗੇ, ਚਲੋ ਆਪਣੇ ਮਿੱਤਰ ਨੇ, ਉਹਨਾਂ ਦੇ ਤੇ ਪੇਮੈਂਟ ਆ ਹੀ ਜਾਣੀ ਆ, ਹਨਾ? ਜਿਨ੍ਹਾਂ ਦੀ ਨਹੀਂ ਵੀ ਆਉਂਦੀ, ਉਹਨਾਂ ਨੂੰ ਅਸੀਂ ਮਤਲਬ ਕਾਰਡ ਹਜੇ ਹੈਂਡਓਵਰ ਨਹੀਂ ਕਰੇਗਾ, ਕਿਉਂਕਿ ਇਹ ਜਿਨ੍ਹਾਂ ਦੀ ਪੇਮੈਂਟ ਆਈ ਉਹਨਾਂ ਨਾਲ ਇਨਜਸਟਿਸ ਹੋਏਗਾ, ਹਨਾ? ਕਿ ਜੇ ਆਪਾਂ ਇਹਨਾਂ ਨੂੰ, ਜਿਨ੍ਹਾਂ ਦੀ ਨਹੀਂ ਆਈ ਉਹਨਾਂ ਨੂੰ ਦੇ ਦਈਏ ਤੇ ਜਿਨ੍ਹਾਂ ਦੀ ਆਈ ਆ ਉਹਨਾਂ ਨੂੰ ਵੀ ਦੇ ਦਈਏ, ਜੇ ਇਕੁਅਲੀ ਆਪਾਂ ਟਰੀਟ ਕਰੀਏ ਤੇ ਫਿਰ ਤੁਹਾਡੇ ਸਾਰਿਆਂ ਨਾਲ ਇਨਜਸਟਿਸ ਹੋਏਗਾ। ਇਸ ਕਰਕੇ ਉਹ ਕਾਰਡ ਕਈ ਹੈਗੇ ਨੇ ਵਿੱਚ ਇਦਾਂ ਦੇ, ਤੇ ਉਹਨਾਂ ਨੂੰ ਅਸੀਂ ਹੈਂਡਓਵਰ ਨਹੀਂ ਕਰਾਂਗੇ। ਬਹੁਤ ਸਾਰੇ ਜਿਹੜੇ ਸਾਡੇ ਦੋਸਤ ਨੇ, ਵੀਰ ਨੇ, ਉਹ ਜ਼ਿਹਨ ਦੇ ਵਿੱਚ ਇਹ ਆ ਜਾਂਦਾ ਕਿ ਯਾਰ ਆਹ ਗਿੱਲ ਦਾ ਘਰ ਹੈ, ਕੋਈ ਨਹੀਂ, ਆਪਾਂ ਆਪੇ ਉੱਥੋਂ ਲੈ ਲਾਂਗੇ ਕਾਰਡ, ਹਨਾ? ਆਹ ਜਿਹੜੀ ਚੀਜ਼ ਆ। ਆਓ ਜੀ, ਆਓ, welcome ਜੀ, ਆ ਜਾਓ, ਆ ਜਾਓ, ਆ ਜਾਓ। ਸੋ ਮੇਰੀ ਬੇਨਤੀ ਇਹ ਹੈ ਕਿ ਅੱਜ ਆਪਾਂ ਇੰਨੇ ਇਕੱਠੇ ਹੋਏ ਆ ਤੇ ਅਸੀਂ ਤੇ ਸਾਰਿਆਂ ਨੇ ਆਉਣਾ ਹੀ ਆਉਣਾ, ਮੈਨੂੰ ਪਤਾ ਤੁਸੀਂ ਸਾਰੇ ਪਹੁੰਚੋਗੇ, ਪਹੁੰਚੋਗੇ ਹਰ ਵਾਰੀ ਜਦੋਂ ਵੀ ਕੋਈ ਇਵੈਂਟ ਹੋਏਗਾ। ਪਰ ਇੱਕ ਬੇਨਤੀ ਮੇਰੀ ਇਹ ਹੈ ਕਿ ਆਪਾਂ ਸਾਰਿਆਂ ਨੂੰ ਮੋਬਿਲਾਈਜ਼ ਕਰੀਏ, ਅਗਲੀ ਵਾਰੀ ਸਾਨੂੰ ਇਹ ਲੱਗੇ ਕਿ ਮਤਲਬ ਇੱਕ ਵਿਆਹ ਵਾਲਾ ਮਾਹੌਲ ਜਿਹੜਾ ਲੱਗੇ ਇੱਥੇ, ਹਨਾ? ਤੇ ਸਾਨੂੰ ਵੀ ਪਤਾ ਹੈ ਕਿ ਆਪਾਂ ਵੱਡੇ ਪੱਧਰ ਤੇ ਇੰਤਜ਼ਾਮ ਕਰਨੇ ਨੇ ਔਰ ਜਦੋਂ ਆਹ ਸਾਰੀਆਂ ਕਲਿੱਪਸ ਜਾਣੀਆਂ ਨੇ, ਜਦੋਂ ਸਾਰੀਆਂ ਫੋਟੋਆਂ ਜਾਣੀਆਂ ਨੇ, ਖਬਰਾਂ ਲੱਗਣੀਆਂ ਨੇ, ਉਦੋਂ ਇੱਕ ਨਜ਼ਰ ਆਣਾ ਚਾਹੀਦਾ ਕਿ ਯਾਰ ਆਹ ਅੰਮ੍ਰਿਤਸਰ ਦੇ ਪੱਤਰਕਾਰ ਨੇ ਔਰ ਅੰਮ੍ਰਿਤਸਰ ਗੁਰੂ ਨਗਰੀ ਦੀ ਜਿਹੜੀ ਪ੍ਰੈੱਸ ਕਲੱਬ ਹੈ ਉਹਦੇ ਆ, ਕਿਉਂਕਿ ਇਹ ਪ੍ਰੈੱਸ ਕਲੱਬ ਬੜਾ ਵੱਡਾ ਅਸੈਟ ਹੈ ਗੁਰੂ ਨਗਰੀ ਦਾ, ਇੱਕ ਵਨ ਆਫ ਦਾ ਜਿਹੜੇ ਵੱਡੇ ਅਸੈਟਸ ਆ, ਹੈਗੇ ਆ, ਹਨਾ? ਆਪਾਂ ਜਿਹੜੇ ਮਤਲਬ ਜਿਹੜੇ ਜਿੱਥੇ ਆਪਾਂ ਨਤਮਸਤਕ ਹੁੰਦੇ ਉਹਨਾਂ ਨੂੰ ਇੱਕ ਪਾਸੇ ਕਰ ਦਈਏ ਕਿ ਉਹਨਾਂ ਨਾਲ ਕੋਈ ਤੁਲਨਾ ਨਹੀਂ ਹੋ ਸਕਦੀ, ਪਰ ਜਿਹੜੇ ਹੋਰ ਅਸੈਟਸ ਨੇ ਅੰਮ੍ਰਿਤਸਰ ਦੇ ਵਿੱਚ, ਉਹਨਾਂ ਦੇ ਵਿੱਚ ਇੱਕ ਆ। ਤੇ ਇਸ ਕਰਕੇ ਇਹਦਾ ਅਸੀਂ ਉਸ ਦੇ ਵਿੱਚ ਆ ਕੇ ਬਹਿੰਦੇ ਆ। ਔਰ ਸਭ ਤੋਂ ਵੱਡੀ ਗੱਲ, ਸਾਡੀ ਆਟੋਨੋਮਸ ਬਾਡੀ ਆ, ਇਹ ਬਹੁਤ ਵੱਡੀ ਗੱਲ ਆ। ਤੁਸੀਂ ਆ ਹੈਰੀਟੇਜ ਕਲੱਬ ਚਲ ਜਾਓ, ਅੰਮ੍ਰਿਤਸਰ ਕਲੱਬ ਚਲ ਜਾਓ, ਹਨਾ, ਜਿੰਨੀਆਂ ਵੀ ਕਲੱਬਸ ਨੇ, ਸਰਵਿਸ ਕਲੱਬ ਚਲ ਜਾਓ, ਉੱਥੇ ਜਿਹੜਾ ਜਿਹੜਾ ਨੋਮੀਨੇਟ ਹੁੰਦੇ ਆ ਬਾਕੀ ਜਾਂ ਇਲੈਕਸ਼ਨ ਹੁੰਦੇ ਆ, ਡੀਸੀ ਉਹਦਾ ਚੇਅਰਮੈਨ ਹੁੰਦਾ ਔਰ ਆਫੀਸਰ ਜਿਹੜੇ ਉੱਥੇ ਮਨਮਰਜ਼ੀਆਂ ਕਰਦੇ ਨੇ, ਪੂਰੀਆਂ ਮਨਮਰਜ਼ੀਆਂ ਚਲਾਉਂਦੇ ਨੇ, ਮਤਲਬ ਕੋਈ ਕਿਸੇ ਨੂੰ ਕੰਮ ਨਹੀਂ ਕਰਨ ਦਿੰਦੇ, ਕੁਛ ਨਹੀਂ ਹੁੰਦਾ। ਉਹ ਰੋਂਦੇ ਨੇ, ਕੁਰਲਾਉਂਦੇ ਨੇ, ਉਹ ਸਾਨੂੰ ਦੱਸਦੇ ਨੇ, ਕਹਿੰਦੇ, "ਯਾਰ, ਤੁਸੀਂ ਬੜੇ ਲੱਕੀ ਹੋ, ਤੁਹਾਡੀ ਆਟੋਨੋਮਸ ਬੋਡੀ ਹੈ।" ਕਹਿੰਦੇ, "ਸਾਡਾ ਬਹੁਤ ਬੁਰਾ ਹਾਲ ਹੈ, ਸਾਨੂੰ ਨਾ ਕੋਈ ਕੰਮ ਹੁੰਦਾ ਨਾ ਕੁਛ, ਔਰ ਅਫਸਰਾਂ ਦੀਆਂ ਵਗਾਰਾਂ ਸਾਨੂੰ ਵੱਖਰੀਆਂ ਝੱਲਣੀਆਂ ਪੈਂਦੀਆਂ। ਡਿਵੈਲਪਮੈਂਟ ਦੇ ਵਿੱਚ ਇੱਕ ਨਿੱਕੇ ਪੈਸੇ ਦੀ ਮਦਦ ਕਰਕੇ ਇਹ ਜਿਹੜੀ ਸੰਸਥਾ ਵਾ, ਐਕਸਕਲੂਸਿਵਲੀ ਸਾਡੀ ਆਪਣੀ ਆ, ਸਾਡੀ ਸਾਰਿਆਂ ਦੀ ਆ। ਇਸ ਚੀਜ਼ ਨੂੰ ਆਪਾਂ ਧਿਆਨ 'ਚ ਲੈ ਕੇ ਰੱਖੀਏ ਕਿ ਇਹਦੀ ਆਪਾਂ ਡਿਵੈਲਪਮੈਂਟ ਆਪ ਹੀ ਕਰਨੀ ਆ, ਆਪ ਹੀ ਸਾਰਾ ਕੁਝ ਕਰਨਾ। ਔਰ ਅਸੀਂ ਸਾਰੇ ਇੰਨੇ ਕੁ ਸਾਹਿਬੇ ਹੈਸੀਅਤ ਆ ਕਿ ਆਹ ਦੇਖੋ, ਆਪਾਂ ਜ਼ਮੀਨ ਵੀ ਲੈ ਲਈ, ਜ਼ਮੀਨ ਜਿਹੜੀ ਆ ਉਹ ਵੀ ਫ੍ਰੀ ਆਫ ਕਾਸਟ ਲੈ ਲਈ, ਇੱਥੇ ਕੰਸਟਰਕਸ਼ਨ ਵੀ ਕਰਵਾ ਲਈ ਆਪਾਂ, ਹਨਾ। ਹੁਣ ਵੀ ਡਿਵੈਲਪਮੈਂਟ ਦਾ ਜਿਹੜਾ ਕੰਮ ਹੋ ਰਿਹਾ, ਆਪਾਂ ਸਰਕਾਰ ਕੋਲ ਕਰਵਾ ਰਹੇ ਹਾਂ, ਹਨਾ, ਉਹ ਸਾਰੇ ਹੋ ਰਹੇ ਆ। ਇਸ ਕਰਕੇ ਅਸੀਂ ਆਪਣੀ ਜਿਹੜੀ ਪਾਵਰ ਆ, ਉਹਨੂੰ ਸਹੀ ਢੰਗ ਨਾਲ ਯੂਟਿਲਾਈਜ਼ ਕਰਦੇ ਹੋਏ ਆਪਾਂ ਪ੍ਰੈਸ ਕਲੱਬ ਨਾਲ ਕਰੀਏ, ਕਿਉਂਕਿ ਜੇ ਜਿੰਨੀ ਜ਼ਿਆਦਾ ਇਹਦੀ ਡਿਵੈਲਪਮੈਂਟ ਹੋਏਗੀ, ਜਿੰਨੀ ਜ਼ਿਆਦਾ ਇਹਦਾ ਰੁਤਬਾ ਵਧੇਗਾ, ਤਿਵੇਂ ਤਿਵੇਂ ਸਾਡਾ ਸਾਰਾ ਰੁਤਬਾ, ਸਾਰਿਆਂ ਦਾ ਰੁਤਬਾ ਜਿਹੜਾ ਹੋਰ ਅਪ ਹੁੰਦਾ ਜਾਏਗਾ। ਕਿ ਜਦੋਂ ਬਾਹਰੋਂ ਜਿਹੜੇ ਬਾਹਰ ਦੇ ਜਰਨਲਿਸਟ ਨੇ ਜਾਂ ਜਿਹੜੇ ਹੋਰ ਪ੍ਰੈੱਸ ਕਲੱਬ ਦੇ ਜਰਨਲਿਸਟ ਨੇ, ਉਹਨਾਂ ਨੂੰ ਉਹ ਫਿਰ ਆਟੋਮੈਟਿਕਲੀ ਇੱਕ ਤੁਲਨਾ ਆ ਜਾਂਦੀ ਉਹਨਾਂ ਦੇ ਜ਼ਿਹਨ ਦੇ ਵਿੱਚ ਕਿ ਯਾਰ, ਅੰਮ੍ਰਿਤਸਰ ਦਾ ਪ੍ਰੈੱਸ ਕਲੱਬ ਤੇ ਆਹ ਚੀਜ਼ ਹੈ, ਠੀਕ ਹੈ ਨਾ। ਉਹ ਮੈਂ ਇਕੱਲਾ ਨਹੀਂ ਕਰ ਸਕਦਾ, ਠੀਕ ਹੈ, ਜਾਂ ਮੇਰੇ ਟੀਮ ਮੈਂਬਰ ਜਿਹੜੇ ਇਕੱਲੇ ਨਹੀਂ ਕਰ ਸਕਦੇ। ਇਹ ਤੁਹਾਡੇ ਸਾਰਿਆਂ ਦੇ ਸਹਿਯੋਗ ਨਾਲ ਹੀ ਹੋਣਾ ਹੈ। ਔਰ ਤੁਹਾਡੀ ਦੇਖੋ ਮੌਜੂਦਗੀ ਤੁਹਾਡੀ ਬਹੁਤ ਵੱਡੀ ਗੱਲ ਹੈ, ਤੁਹਾਡੀ ਪ੍ਰੈਜ਼ੈਂਸ ਬਹੁਤ ਵੱਡੀ ਗੱਲ ਹੈ ਕਿ ਤੁਸੀਂ ਆਪਣਾ ਸਮਾਂ ਕੱਢ ਕੇ ਜੇ ਪਹੁੰਚ ਜਾਂਦੇ ਹੋ, ਇਹ ਬਹੁਤ ਵੱਡੀ ਗੱਲ ਹੈ। ਤੇ ਇਸ ਕਰਕੇ ਮੈਂ ਫਿਰ ਤੁਹਾਡਾ ਧੰਨਵਾਦ ਕਰਦਾ ਵਾਂ। ਤੇ ਜਸ ਭਾਜੀ, ਤੁਸੀਂ ਕੁਝ ਕਹਿਣਾ?
ਨਾਲੇ ਥੋੜ੍ਹੇ ਜਿਹੇ ਵੱਧ ਹੁੰਦੇ ਆ, ਪਤਾ ਨਹੀਂ ਕਿਹੜੇ ਵੇਲੇ ਕਿੱਧਰ ਨੂੰ ਦੌੜਨਾ ਪੈ ਜਾਂਦਾ, ਅਣਕਿਆਸੇ ਪ੍ਰੋਗਰਾਮ ਪੈ ਜਾਂਦੇ, ਇਸ ਕਰਕੇ ਵੀ ਕਈ ਵਾਰੀ ਪ੍ਰੋਬਲਮ ਆਉਂਦੀ ਆ। ਬਾਕੀ ਗਿੱਲ ਸਾਹਿਬ ਨੇ ਤੁਹਾਨੂੰ ਪ੍ਰੈੱਸ ਕਲੱਬ ਬਾਰੇ ਕਾਫੀ ਗੱਲਾਂ ਦੱਸੀਆਂ ਜੀ, ਔਰ ਇਹਦੇ ਨਾਲ ਨਾਲ ਜਿਵੇਂ ਦੱਸਿਆ ਇਹਨਾਂ ਨੇ, ਕੋਸ਼ਿਸ਼ ਕਰ ਰਹੇ ਆ ਵੀ ਇਹਨੂੰ ਹੋਰ ਵਧੀਆ ਬਣਾਇਆ ਜਾਵੇ, ਇਹਨੂੰ ਰੈਨੋਵੇਟ ਕੀਤਾ ਜਾਵੇ। ਪਿਛਲੇ ਪਾਸੇ ਹਟਸ ਬਣਾ ਰਹੇ ਆ ਤਾਂ ਕਿ ਜਿਹੜਾ ਵੀ ਸਾਡਾ ਕੈਟਰਿੰਗ ਵਾਲਾ ਸਾਥੀ ਇੱਥੇ ਆਏਗਾ, ਜਿਹੜਾ ਸਾਨੂੰ ਸਰਵਿਸ ਪ੍ਰੋਵਾਈਡ ਕਰੇਗਾ, ਉਹਦੇ ਕੋਲ ਵੀ ਅੱਛੀ ਇੱਕ ਅੰਦਰ ਜਿਹੜਾ ਇਨਡੋਰ ਦੇ ਨਾਲ ਨਾਲ ਆਊਟਡੋਰ ਫੈਸਿਲਿਟੀ ਵੀ ਹੋਵੇ ਬੈਠਣ ਦੀ। ਪਰਿਵਾਰ ਲੈ ਕੇ ਅਸੀਂ ਵੀ ਆਈਏ, ਸਾਡੇ ਦੋਸਤ ਸੱਜਣ ਵੀ ਆਉਣ, ਜਿਹੜੇ ਅਸੀਂ ਹੋਰ ਕੋਈ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਗਿੱਲ ਸਾਹਿਬ ਜਾਂ ਸਾਰੀ ਟੀਮ ਬੈਠ ਕੇ ਸਲਾਹ ਕਰੇਗੀ, ਕੋਈ ਐਸੋਸੀਏਟ ਮੈਂਬਰ ਵੀ ਬਣਾਏ ਜਾ ਸਕਦੇ ਤਾਂ ਕਿ ਸਾਡੇ ਕਲੱਬ ਦੀ ਜਿਹੜੀ ਕੰਟੀਨ ਆ ਉਹ ਚੱਲਦੀ ਰਵੇ। ਉਹਨਾਂ ਨੂੰ ਵੋਟ ਦਾ ਅਧਿਕਾਰ ਭਾਵੇਂ ਨਾ ਹੋਵੇ, ਪਰ ਅਸੀਂ ਉਹਨਾਂ ਕੋਲੋਂ ਇੱਕ ਨਿਰਧਾਰਤ ਫੀਸ ਲੈ ਕੇ ਆਉਣ ਵਾਲੇ ਸਮੇਂ 'ਚ ਮੈਂਬਰ ਬਣਾਈਏ ਤਾਂ ਕਿ ਸਾਡੀ ਇਹ ਨਾ ਹੋਵੇ ਕੰਟੀਨ 'ਚ ਕੋਈ ਪੱਤਰਕਾਰ ਵੀ ਸ਼ਾਮ ਨੂੰ ਨਾ ਪਹੁੰਚ ਸਕੇ ਜਾਂ ਦੁਪਹਿਰ ਨੂੰ, ਤੇ ਕੋਈ ਤੇ ਉੱਥੇ ਆਵਾਜਾਈ ਜਿਹੜੀ ਸ਼ੁਰੂ ਹੋਣੀ ਚਾਹੀਦੀ ਆ। ਔਰ ਮੈਨੂੰ ਉਮੀਦ ਆ ਵੀ ਇੱਕ ਸਮੱਸਿਆ ਸਾਡੇ ਆ ਰਹੀ ਸੀ ਕੇਟਰਿੰਗ ਵਾਲਿਆਂ ਨਾਲ, ਗਿੱਲ ਸਾਹਿਬ ਨੇ ਬੜੇ ਬੰਦੇ ਲਿਆਂਦੇ ਇੱਥੇ, ਵੱਡੇ ਵੱਡੇ ਕੈਟਰਰ ਵੀ ਲਿਆਂਦੇ ਸ਼ਹਿਰ ਦੇ। ਉਹ ਸਮੱਸਿਆ ਇਹ ਵੀ ਆਉਂਦੀ ਸੀ ਵੀ ਅਸੀਂ ਉਹਨਾਂ ਨਾਲ ਕਿੰਨੇ ਚਿਰ ਦਾ ਕੰਟਰੈਕਟ ਕਰਦੇ ਹਾਂ।
ਉਹ ਹੁਣ ਜੇ ਪ੍ਰੈੱਸ ਕਲੱਬ ਦੀ ਮਿਆਦ ਕਦੋਂ ਤੱਕ ਆ ਤੇ ਅਸੀਂ ਕਦੋਂ ਤੱਕ ਉਹਨਾਂ ਨਾਲ ਕੰਟਰੈਕਟ ਕਰ ਸਕਦੇ ਹਾਂ, ਕਿਉਂਕਿ ਉਹਨਾਂ ਨੇ ਜ਼ੀਰੋ ਤੋਂ ਸ਼ੁਰੂ ਕਰਨਾ ਤੇ ਸਾਡੀ ਪ੍ਰੈੱਸ ਕਲੱਬ ਨੂੰ ਵੀ ਕੋਈ ਫਾਇਦਾ ਹੋਵੇ, ਉਹ ਜਿਹੜਾ ਬੰਦਾ ਕੈਟਰਰ ਆਏਗਾ ਉਹਨੂੰ ਵੀ ਕੋਈ ਫਾਇਦਾ ਹੋਏਗਾ, ਤਾਂ ਹੀ ਉਹ ਇੱਥੇ ਕੰਮ ਕਰ ਸਕੇਗਾ। ਉਹਨੂੰ ਫਰਨੀਚਰ ਵੀ ਲੈਵਿਸ਼ ਚਾਹੀਦਾ, ਉਹਨੂੰ ਮਾਹੌਲ ਵੀ ਚਾਹੀਦਾ, ਵਧੀਆ ਕੁਝ ਚਾਹੀਦਾ, ਤੇ ਉਹ ਹੌਲੀ ਹੌਲੀ ਪ੍ਰੋਵਾਈਡ ਕਰਵਾ ਰਹੇ ਆ। ਇੱਕ ਵਾਰੀ ਇਹਨੂੰ ਸੁਧਾਰ ਵੀ ਰਹੇ ਆ। ਜਿਹੜੇ ਬਿਜਲੀ ਦੀਆਂ ਪ੍ਰੋਬਲਮ ਸੀ, ਏਸੀ ਦੀਆਂ ਪ੍ਰੋਬਲਮ ਸੀ, ਜਾਂ ਇਹਦੇ ਪਾਣੀ ਦੀਆਂ, ਬੋਰ ਦੀਆਂ ਪ੍ਰੋਬਲਮ ਸੀਗੀਆਂ, ਉਹ ਇੱਕ ਇੱਕ ਕਰਕੇ ਗਿੱਲ ਸਾਹਿਬ ਨਿੱਜੀ ਤੌਰ ਤੇ ਬਹੁਤ ਇਨੀਸ਼ੀਏਟਿਵ ਲੈ ਰਹੇ ਆ। ਬਾਕੀ ਟੀਮ ਮੈਂਬਰ ਵੀ ਕੋਆਪਰੇਟ ਕਰਦੇ ਆ ਔਰ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਸਾਡੀ ਇੱਛਾ ਵੀ ਛੇਤੀ ਤੋਂ ਛੇਤੀ ਇੱਥੇ ਜਿਹੜਾ ਹੁਣ ਵੱਡਾ ਕੰਮ ਰਹਿ ਗਿਆ, ਇੱਕ ਤੇ ਪਿੱਛੇ ਉਹ ਰੈਨੋਵੇਟ ਹੋ ਰਿਹਾ ਜੀ ਸਾਰਾ, ਗਰੋਸ ਵਗੈਰਾ ਵਧੀਆ ਲੱਗੇਗਾ, ਵਧੀਆ ਮਾਹੌਲ ਆਉਂਦੇ ਇੱਕ ਮਹੀਨੇ ਤੱਕ ਬਣ ਜਾਏਗਾ, ਘਾਹ ਘੂਹ ਵਧੀਆ ਉੱਗ ਜਾਏਗਾ, ਬੂਟੇ ਸਾਡੇ ਪਲਾਂਟੇਸ਼ਨ ਜਿਹੜੀ ਕੀਤੀ ਬਹੁਤ ਖੂਬਸੂਰਤ, ਉਹ ਵੀ ਬੂਟੇ ਵੀ ਵੱਡੇ ਹੋ ਜਾਣਗੇ, ਖੂਬਸੂਰਤੀ 'ਚ ਵਾਧਾ ਹੋਏਗਾ ਔਰ ਜਿਹੜੀਆਂ ਹਟਸ ਵੀ ਬਣ ਜਾਣਗੀਆਂ। ਅੱਗੇ ਸਰਦੀਆਂ ਆ ਰਹੀਆਂ, ਮੌਸਮ ਠੀਕ ਆ ਰਿਹਾ, ਬਾਹਰ ਵੀ ਬੈਠਿਆ ਜਾ ਸਕਦਾ, ਧੁੱਪ ਵੀ ਸੇਕੀ ਜਾ ਸਕਦੀ ਆ। ਤੇ ਸਾਡੀ ਵੱਡੀ ਤੋਂ ਵੱਡੀ ਇੱਛਾ ਵਾ ਵੀ ਇੱਕ ਤੇ ਕੈਟਰਿੰਗ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਕਿ ਜਿਹੜੇ ਸਾਡੇ ਸਾਥੀ ਇੱਥੇ ਆਉਂਦੇ ਉਹਨਾਂ ਵਾਸਤੇ ਚਾਹ ਪਾਣੀ ਵੀ ਉਪਲਬਧ ਹੋ ਸਕੇ। ਔਰ ਦੂਸਰਾ, ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਫੰਡਸ ਪ੍ਰੈੱਸ ਕਲੱਬ ਦੇ ਰੁਕੇ ਹੋਏ ਸਰਕਾਰ ਕੋਲ, ਭਾਵੇਂ ਸਾਨੂੰ ਸਾਰਿਆਂ ਨੂੰ ਪਤਾ ਸਰਕਾਰ ਦੀ ਹਾਲੇ ਮਾਲੀ ਹਾਲਤ ਕੋਈ ਇੰਨੀ ਨਹੀਂ, ਪਰ ਸਾਡਾ ਹੱਕ ਬਣਦਾ, ਸਾਡੇ ਜਿਹੜੇ ਸਾਨੂੰ ਐਲੋਕੇਟ ਕੀਤੇ ਹੋਏ ਜਿਹੜੇ ਫੰਡ ਸੀਗੇ ਉਹ ਸਾਡੇ ਪੈਂਡਿੰਗ ਨੇ। ਅਸੀਂ ਸਾਰੀ ਟੀਮ ਕੋਸ਼ਿਸ਼ ਕਰਾਂਗੇ ਵੀ ਸਰਕਾਰ ਕੋਲੋਂ ਉਹ ਵੀ ਲਿਆਈਏ ਔਰ ਇੱਥੇ ਜੋ ਵੀ ਸਾਡੇ ਗੈਸਟ ਹਾਊਸ ਬਣਨ, ਸਾਡੇ ਪੱਤਰਕਾਰ ਬਾਹਰੋਂ ਆਉਣ, ਅਸੀਂ ਇੱਥੇ ਸੈਮੀਨਾਰ ਕਰੀਏ, ਬਾਹਰੋਂ ਸ਼ਖਸੀਅਤਾਂ ਨੂੰ ਬੁਲਾਈਏ। ਆਉਂਦੇ ਕੁਝ ਮਹੀਨਿਆਂ ਦੇ ਵਿੱਚ ਵਿੱਚ ਇਹ ਸਭ ਕੁਝ ਹੋ ਜਾਏਗਾ, ਪਰ ਤੁਹਾਡਾ ਉਹਦੇ ਵਾਸਤੇ ਵੱਡਾ ਸਹਿਯੋਗ ਚਾਹੀਦਾ। ਬਾਕੀ ਜਿਵੇਂ ਛੋਟੇ ਜਿਹੇ ਸੱਦੇ ਤੇ ਤੁਸੀਂ ਅੱਜ ਆਏ, ਸਾਨੂੰ ਬੜੀ ਖੁਸ਼ੀ ਆ ਵੀ ਇਸੇ ਤਰ੍ਹਾਂ ਆਉਣ ਵਾਲੇ ਸਮੇਂ 'ਚ ਆਪਾਂ ਇਸ ਤੋਂ ਵੀ ਵੱਡੀ ਗਿਣਤੀ 'ਚ ਹੋਵਾਂਗੇ, ਤਾਂ ਕਿ ਜਿਹੜੀ ਵੀ ਸ਼ਖਸੀਅਤ ਇੱਥੇ ਆਵੇ, ਭਾਵੇਂ ਉਹ ਪ੍ਰਸ਼ਾਸਨ ਤੋਂ ਹੋਵੇ ਜਾਂ ਕੋਈ ਸਮਾਜ ਦੀ ਸ਼ਖਸੀਅਤ ਹੋਵੇ, ਕੋਈ ਰਾਜਨੀਤਿਕ ਲੀਡਰ ਹੋਵੇ, ਉਹਨੂੰ ਪਤਾ ਲੱਗੇ ਵੀ ਅੰਮ੍ਰਿਤਸਰ ਦੇ ਵਿੱਚ ਜੇ 400 ਤੋਂ ਵੱਧ ਰਿਪੋਰਟਰ ਨੇ ਤੇ ਸਾਡੇ ਸਪੋਰਟਰ ਵੀ ਬੜੇ ਨੇ ਤੇ ਇੱਥੇ ਵੱਡੀ ਗਿਣਤੀ 'ਚ ਪਹੁੰਚਦੇ ਆ ਔਰ ਸਾਡੀ ਗੱਲ ਜਿਹੜੀ ਆ ਬੜੀ ਦੂਰ ਦੂਰ ਤੱਕ ਜਾਂਦੀ ਆ। ਤੇ ਸਾਨੂੰ ਮਾਣ ਹੈ ਤੁਹਾਡੇ ਤੇ, ਤੁਸੀਂ ਹਮੇਸ਼ਾ ਕੋਆਪਰੇਟ ਕਰਦੇ ਹੋ, ਤੁਸੀਂ ਹੀ ਇਸ ਟੀਮ ਨੂੰ ਜਿਤਾ ਕੇ ਇੱਥੇ ਸੇਵਾ ਦਾ ਮੌਕਾ ਦਿੱਤਾ। ਔਰ ਸਾਡੀ ਕੋਸ਼ਿਸ਼ ਹੁੰਦੀ ਆ ਵੀ ਆਪਣੇ ਵੀ ਰੁਝੇਵੇਂ ਨਾਲ ਨਾਲ ਅਖਬਾਰਾਂ ਦੇ, ਚੈਨਲਾਂ ਦੇ, ਸਾਰਿਆਂ ਦੇ ਹੈਗੇ, ਤੁਹਾਡੇ ਵੀ ਰੁਝੇਵੇਂ ਨੇ, ਉਹਦੇ ਵਿੱਚੋਂ ਵੀ ਸਮਾਂ ਕੱਢ ਕੇ ਜਿੰਨਾ ਵੱਧ ਤੋਂ ਵੱਧ ਹੋ ਸਕਦਾ। ਪਰ ਕਈ ਕੰਮ ਜਿਹੜੇ ਆ ਉਹ ਟਾਈਮ ਮੰਗਦੇ ਹੁੰਦੇ ਆ, ਉੱਥੇ ਟਾਈਮ ਲੱਗਣਾ ਹੀ ਲੱਗਣਾ ਹੁੰਦਾ। ਜਿਵੇਂ ਆ ਪਿੱਛੇ ਰੈਨੋਵੇਸ਼ਨ ਦਾ ਕੰਮ ਚੱਲ ਰਿਹਾ, ਇਹਦੇ ਵਿੱਚ ਨੋ ਡਾਊਟ ਸਰਕਾਰ ਦੀ ਵੀ ਸਾਨੂੰ ਮਦਦ ਲੈਣੀ ਪੈ ਰਹੀ ਆ, ਪ੍ਰਸ਼ਾਸਨ ਦੀ ਵੀ ਲੈਣੀ ਪੈ ਰਹੀ ਆ, ਤੇ ਇਸ ਕਰਕੇ ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਵੱਧ ਲੱਗਦਾ। ਪਰ ਦੇਰ ਆਏ ਤੇ ਦਰੁਸਤ ਆਏ, ਤੇ ਸਾਨੂੰ ਉਮੀਦ ਆ ਵੀ ਬਹੁਤ ਜਲਦੀ ਇਹ ਸਾਰਾ ਰੈਨੋਵੇਸ਼ਨ ਵੀ ਹੋ ਜਾਏਗੀ ਔਰ ਇੱਥੇ ਪੂਰੀਆਂ ਫਿਰ ਬਹਾਰਾਂ ਜਿਹੜੀਆਂ ਨੇ ਉਹ ਖਿੜਨਗੀਆਂ ਔਰ ਪ੍ਰੈੱਸ ਕਲੱਬ ਫਿਰ ਅਸੀਂ ਦੂਜੇ ਸ਼ਹਿਰਾਂ ਦੇ ਪ੍ਰੈਸ ਕਲੱਬਾਂ ਦੇ ਨਾਲ ਤਾਲਮੇਲ ਕਰਾਂਗੇ, ਭਾਵੇਂ ਉਹ ਜਲੰਧਰ ਦਾ ਪ੍ਰੈੱਸ ਕਲੱਬ ਆ, ਚੰਡੀਗੜ੍ਹ ਦਾ ਹੈ, ਦਿੱਲੀ ਦਾ ਹੈ, ਜਾਂ ਉਹ ਲਾਹੌਰ ਦਾ ਜਾਂ ਇਸਲਾਮਾਬਾਦ ਦਾ ਹੈ, ਉਹ ਵੀ ਸਾਡੇ ਨਾਲ ਸੰਪਰਕ ਕਰ ਰਹੇ ਆ ਤੇ ਅਸੀਂ ਉਹਨਾਂ ਨਾਲ ਵੀ ਟਾਈ ਅਪ ਕਰਾਂਗੇ। ਉਹਨਾਂ ਨੂੰ ਇੱਥੇ ਸੱਦਿਆ ਜਾ ਸਕਦਾ ਡਿਸਕਸ਼ਨ ਵਾਸਤੇ। ਆਉਣ ਵਾਲੇ ਸਮੇਂ ਦੇ ਵਿੱਚ ਉਹ ਕੋਈ ਸਮਾਗਮ ਕਰਦੇ ਆ, ਉਹ ਸਾਡੇ ਮੈਂਬਰਜ਼ ਨੂੰ ਸੱਦ ਸਕਦੇ ਆ। ਇਹੋ ਜਿਹੇ ਤਾਲਮੇਲ ਬਣਾਵਾਂਗੇ ਤਾਂ ਕਿ ਜਿਹੜੇ ਸਾਡੇ ਸੀਨੀਅਰ ਪੱਤਰਕਾਰ ਨੇ, ਸੀਨੀਅਰ ਜਰਨਲਿਸਟ ਨੇ ਸਾਡੇ ਪੰਜਾਬ ਦੇ, ਸਾਡੇ ਦੇਸ਼ ਦੇ, ਸਮੇਂ-ਸਮੇਂ ਤੇ ਉਹਨਾਂ ਨੂੰ ਲਿਆ ਕੇ ਇੱਥੇ ਤੁਹਾਡੇ ਰੂਬਰੂ ਕਰਵਾਇਆ ਜਾਵੇ। ਕੁਝ ਅਸੀਂ ਉਹਨਾਂ ਕੋਲੋਂ ਸਿੱਖੀਏ, ਕੁਝ ਆਪਣੇ ਵਿਚਾਰ ਸਾਂਝੇ ਕਰੀਏ, ਤਾਂ ਕਿ ਸਾਡੇ ਗੁਰੂ ਨਗਰੀ ਅੰਮ੍ਰਿਤਸਰ ਦੀ ਪੱਤਰਕਾਰੀ ਤੇ ਪੱਤਰਕਾਰ ਜਿਹੜੇ ਆ, ਪੱਤਰਕਾਰਤਾ ਵਾ, ਉਹਦਾ ਜਿਹੜਾ ਝੰਡਾ ਹੋਰ ਬੁਲੰਦ ਹੋਵੇ। ਹੁਣ ਅੰਮ੍ਰਿਤਸਰ ਆਪਾਂ ਸਾਰੇ ਜਾਣਦੇ ਹਾਂ, ਬਹੁਤ ਇੰਪੋਰਟੈਂਟ ਆ ਹਰ ਪੋਲੀਟੀਕਲ ਪਾਰਟੀ ਵਾਸਤੇ, ਹਰ ਸਮਾਜ ਸੇਵੀ ਸੰਸਥਾ ਵਾਸਤੇ ਔਰ ਧਾਰਮਿਕ ਸੰਸਥਾਵਾਂ ਵਾਸਤੇ। ਇੱਥੋਂ ਦੀ ਲੱਗੀ ਹੋਈ ਖਬਰ ਜਿਹੜੀ ਆ, ਉਹ ਵਿਦੇਸ਼ਾਂ ਤੱਕ ਜਾ ਕੇ ਮਾਰ ਕਰਦੀ ਆ ਔਰ ਲੋਕ ਇਹਨੂੰ ਸਭ ਤੋਂ ਪਹਿਲਾਂ ਅੰਮ੍ਰਿਤਸਰ ਦੀ ਖਬਰ ਨੂੰ ਪੜ੍ਹ ਕੇ ਤਰਜੀਹ ਦਿੰਦੇ ਆ। ਤੇ ਸਾਡੇ ਸਾਰਿਆਂ ਦੇ ਮੋਢਿਆਂ ਤੇ ਜਿਵੇਂ ਅੰਮ੍ਰਿਤਸਰ ਦੀ ਪੱਤਰਕਾਰੀ ਦਾ ਜ਼ਿੰਮੇਵਾਰੀ ਆ, ਉਸੇ ਤਰ੍ਹਾਂ ਪ੍ਰੈੱਸ ਕਲੱਬ ਦੀ ਵੀ ਜ਼ਿੰਮੇਵਾਰੀ ਆ। ਤੇ ਪ੍ਰੈੱਸ ਕਲੱਬ ਦਾ ਵੀ ਸਾਨੂੰ ਉਮੀਦ ਆ ਵੀ ਆਉਂਦੇ ਸਮੇਂ ਦੇ ਵਿੱਚ ਬਹੁਤ ਵੱਡਾ ਨਾਂ ਤੇ ਥਾਂ ਹੋਏਗਾ। ਗਿੱਲ ਸਾਹਿਬ ਦੀਆਂ ਕੋਸ਼ਿਸ਼ਾਂ ਨਾਲ, ਇਹਨਾਂ ਦੀ ਟੀਮ ਦੀਆਂ ਕੋਸ਼ਿਸ਼ਾਂ ਦੇ ਨਾਲ ਹੁਣ ਜਿਵੇਂ ਸ਼ਨਾਖਤੀ ਕਾਰਡਾਂ ਦਾ ਕੰਮ ਲਗਭਗ ਮੁਕੰਮਲ ਹੋ ਗਿਆ ਇਹ, ਕਿਉਂਕਿ ਪ੍ਰੋਸੈਸ ਕਾਫੀ ਲੰਬਾ ਸੀ। ਥੋੜ੍ਹੀ ਥੋੜ੍ਹੀ ਨੋਮੀਨਲ ਫੀਸ ਜਿਹੜੀ ਲਈ ਆ, ਕਿਉਂਕਿ ਆਪਾਂ ਖਰਚੇ ਵੀ ਚਲਾਉਣੇ ਆ, ਹਾਲੇ ਸਾਨੂੰ ਕੋਈ ਆਮਦਨ ਨਹੀਂ ਇੱਥੋਂ ਜ਼ਿਆਦਾ। ਅਜੇ ਪ੍ਰੈਸ ਕਾਨਫਰੰਸਾਂ ਹੋ ਰਹੀਆਂ ਨੇ, ਪਰ ਥੋੜ੍ਹੀਆਂ ਹੋ ਰਹੀਆਂ ਨੇ। ਜਦੋਂ ਇੱਥੇ ਕੋਈ ਸਾਰਾ ਕੰਟੀਨ ਦਾ, ਖਾਣ ਪੀਣ ਦਾ ਅਰੇਂਜਮੈਂਟ ਹੋ ਜਾਊਗਾ, ਪ੍ਰੈਸ ਕਾਨਫਰੰਸਾਂ ਵੀ ਵਧਣਗੀਆਂ ਤੇ ਰੌਣਕਾਂ ਵੀ ਵਧਣਗੀਆਂ।